ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਪੁਰਾਤਨ ਸਮੇਂ ਦੇ ਵਿੱਚ ਲੜਕੀਆਂ ਨੂੰ ਘਰ ਤੋਂ ਬਾਹਰ ਨਹੀਂ ਜਾਣ ਦਿੱਤਾ ਜਾਂਦਾ ਸੀ, ਘਰ ਦਾ ਚੁੱਲ੍ਹਾ ਚੌਂਕਾ ਸਾਂਭਣ ਤੱਕ ਹੀ ਸੀਮਤ ਸਨ ਬੱਚੀਆਂ। ਪਰ ਅੱਜ ਅਜੋਕੇ ਸਮੇਂ ਦੇ ਵਿੱਚ ਯੁੱਗ ਚੇਂਜ ਹੁੰਦਾ ਗਿਆ। ਜਿੱਦਾਂ ਜਿੱਦਾਂ ਯੁੱਗ ਚੇਂਜ ਹੋਇਆ, ਉੱਦਾਂ ਉੱਦਾਂ ਸਾਡੇ ਸਾਡੇ ਵਿਚਰਨ ਦੇ ਵਿੱਚ, ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਆਉਣਾ ਸ਼ੁਰੂ ਹੋਇਆ। ਸੋ ਇਸੇ ਤਰ੍ਹਾਂ ਹੀ ਅਸੀਂ ਅੱਜ ਤੁਹਾਨੂੰ ਜਿਹੜੀ ਅੱਜ ਖਬਰ ਪੇਸ਼ ਕਰਨ ਜਾ ਰਹੇ ਹਾਂ, ਲੜਕੀਆਂ ਅੱਜ ਦੇ ਯੁੱਗ ਵਿੱਚ ਹਰ ਜਗ੍ਹਾ ਮੱਲਾਂ ਮਾਰ ਰਹੀਆਂ ਹਨ। ਇਸੇ ਹੀ ਤਰ੍ਹਾਂ ਦੀ ਤੁਹਾਨੂੰ ਆਪਾਂ ਅੱਜ ਨਿਊਜ਼ ਦਿਖਾਉਣ ਜਾ ਰਹੇ ਹਾਂ, ਜਿੱਥੇ ਅੱਜ ਜਿੱਥੇ ਵੱਡੀਆਂ ਬੱਚੀਆਂ ਨੇ, ਵੱਡੀਆਂ ਲੜਕੀਆਂ ਨੇ ਮੱਲਾਂ ਮਾਰੀਆਂ, ਉੱਥੇ ਹੀ ਅੱਜ ਬਹੁਤ ਹੀ ਛੋਟੀ ਏਜ ਦੀ ਬੱਚੀ ਆ ਜਿਹਨੂੰ ਆ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਜਿਸ ਨੇ ਅੱਜ ਮਾਡਲਿੰਗ ਦੇ ਵਿੱਚ ਮੱਲਾਂ ਮਾਰੀਆਂ ਹਨ। ਉਹਦੇ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਨ ਉਹਦਾ ਸਫ਼ਰ ਇੱਥੋਂ ਤੱਕ ਕਿਵੇਂ ਦਾ ਰਿਹਾ। ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਬੇਟਾ ਤੁਹਾਡਾ?
ਮੌਲੀ ਚੀਮਾ।
ਮੌਲੀ ਚੀਮਾ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਸਟੱਡੀ ਇਨ ਥਰਡ ਕਲਾਸ।
ਤੇ ਇਹ ਜਿਹੜਾ ਤੁਸੀਂ ਕੰਪੀਟੀਸ਼ਨ ਜਿੱਤ ਕੇ ਆਏ ਹੋ ਮਾਡਲਿੰਗ ਦਾ, ਸਾਨੂੰ ਪਤਾ ਲੱਗਾ ਕਿ ਤੁਸੀਂ ਕੰਪੀਟੀਸ਼ਨ ਜਿੱਤ ਕੇ ਆਏ ਹੋ, ਇਹ ਇਹਦੇ ਬਾਰੇ ਸਾਨੂੰ ਸਾਰਾ ਪੂਰੀ ਜਾਣਕਾਰੀ ਦਿਓ ਕਿ ਤੁਸੀਂ ਇਹ ਕਿਵੇਂ ਤੁਹਾਨੂੰ ਇਹਦਾ ਸ਼ੌਂਕ ਜਾਗਿਆ?
ਮੈਨੂੰ ਇਹਦਾ ਸ਼ੌਂਕ ਬਚਪਨ ਤੋਂ ਹੀ ਸੀ।
ਇਨ ਦਾ ਸੈਂਸ ਬਚਪਨ ਤੋਂ, ਹੁਣ ਵੀ ਤਾਂ ਤੁਸੀਂ ਬੱਚੇ ਹੀ ਹੋ। ਕਿੰਨੇ ਸਾਲ ਦੀ ਏਜ ਤੋਂ ਸ਼ੁਰੂ ਕੀਤਾ ਸੀ ਤੁਸੀਂ?
Third.
Third, Three year old ਤੋਂ।
Three three.
ਤੇ ਤੁਹਾਨੂੰ ਇੱਥੋਂ ਤੱਕ ਪਹੁੰਚਣ ਲਈ ਕਿੰਨਾ ਕਿੰਨਾ ਦਾ ਸਹਿਯੋਗ ਰਿਹਾ?
ਮੰਮਾ ਦਾ, ਬੂਆ ਦਾ, ਸਾਰਿਆਂ ਦਾ।
ਸਾਰਿਆਂ ਦਾ। ਤੇ ਜਦੋਂ ਤੁਸੀਂ ਸਟਾਰਟਿੰਗ ਕੀਤੀ ਸੀ, ਉਦੋਂ ਤੁਸੀਂ ਘਰ ਤੋਂ ਸਟਾਰਟਿੰਗ ਕੀਤੀ ਸੀ ਕਿ ਜਾਂ ਤੁਸੀਂ ਡਾਇਰੈਕਟ ਕਿਸੇ ਸੰਸਥਾ ਨੂੰ ਜਾਂ ਸਕੂਲ ਨੂੰ ਜੁਆਇਨ ਕੀਤਾ?
ਇੱਥੋਂ ਸਟਾਰਟਿੰਗ ਕੀਤੀ ਸੀ ਮੈਂ।
ਇੱਥੋਂ ਕਿੱਥੋਂ?
ਸ਼ਿਵ ਬਟਾਲਗੀ ਹਾਲ 'ਚ ਇੱਕ ਕੰਪੀਟੀਸ਼ਨ ਹੋਇਆ ਸੀ, ਉੱਥੇ ਫੋਰਮ ਭਰਿਆ ਸੀ ਅਤੇ ਅੱਜ ਮੈਂ ਇੱਥੇ।
ਤੇ ਤੁਹਾਡੇ ਟ੍ਰੇਨਰ ਜਿਹੜੇ ਨੇ, ਉਹਨਾਂ ਬਾਰੇ ਥੋੜ੍ਹਾ ਦੱਸੋ ਸਾਨੂੰ।
ਨੋ, ਟ੍ਰੇਨਰ ਨਹੀਂ ਮੇਰੇ ਕੋਈ, ਖੁਦ ਸਿੱਖਦੀ ਹਾਂ।
ਤੁਹਾਡੇ ਕੋਈ ਟ੍ਰੇਨਰ ਨਹੀਂ, ਤੁਸੀਂ ਖੁਦ ਹੀ ਸਿੱਖੇ ਹੋ। ਤੇ ਫਿਰ ਕਿੰਨੀ ਦੇਰ ਤੁਸੀਂ ਪ੍ਰੈਕਟਿਸ ਕਰਦੇ ਸੀ?
ਕਰੀਬਨ ਤਿੰਨ ਘੰਟਾ, ਚਾਰ ਘੰਟਾ।
ਤੇ ਸਟੱਡੀ ਦੇ ਨਾਲ ਨਾਲ ਤੁਸੀਂ ਮੋਲਡਿੰਗ ਮਾਡਲਿੰਗ ਦਾ ਜਿਹੜਾ ਮੁਕਾਮ ਹਾਸਲ ਕੀਤਾ ਆ, ਉਹਦੇ ਨਾਲ ਤੁਹਾਨੂੰ ਸਟੱਡੀ ਅਤੇ ਇਹ ਮਾਡਲਿੰਗ ਦੇ ਵਿੱਚ ਮੇਨਟੇਨ ਰੱਖਣ 'ਚ ਕੀ ਕੀ ਦਿੱਕਤ ਆਈ?
ਬਹੁਤ ਦਿੱਕਤਾਂ ਹੋਈਆਂ, ਪਰ ਹੁਣ ਠੀਕ ਆ ਸਭ ਕੁਛ।
ਹੁਣ ਠੀਕ ਹੈ। ਤੇ ਹੁਣ ਤੁਹਾਡੇ ਕੋਈ ਅੱਗੋਂ ਕੋਈ ਟ੍ਰੇਨਰ ਜਾਂ ਕੋਈ ਤੁਸੀਂ ਆਪਣਾ ਸਕੂਲ ਜੁਆਇਨ ਕਰ ਰਹੇ ਹੋ?
ਹਾਂ।
ਕਿਹੜੀ ਜਗ੍ਹਾ?
ਮੈਂ ਘਰ ਟ੍ਰੇਨਿੰਗ ਕਰਦੀ ਹਾਂ ਅਤੇ ਸਕੂਲੇ ਸਟੱਡੀ ਕਰਦੀ ਹਾਂ।
ਤੇ ਇਹਦੇ 'ਚ ਤੁਹਾਡੇ ਪੇਰੈਂਟਸ ਦਾ ਕਿੰਨਾ ਕੁ ਸਾਥ ਰਿਹਾ?
ਬਹੁਤ ਜ਼ਿਆਦਾ।
ਤੇ ਫਿਰ ਮੌਲੀ ਚੀਮਾ ਜਿਹੜਾ ਇਹ ਕੰਪੀਟੀਸ਼ਨ ਜਿੱਤ ਕੇ ਆਈ ਹੈ, ਇਹ ਕਿਹੜੀ ਜਗ੍ਹਾ ਹੋਇਆ competition?
Delhi Radisson Blu hotel 'ਚ।
ਤੇ ਕਿਸ ਚੀਜ਼ ਦਾ ਕੰਪੀਟੀਸ਼ਨ ਸੀ ਤੇ ਕਿੰਨਾ ਵੱਲੋਂ ਸੀ?
ਜਿੰਮੀ ਗਰੇਵਾਲ ਮੈਮ ਦੀ ਤਰਫੋਂ ਕੰਪੀਟੀਸ਼ਨ ਹੋਇਆ ਅਤੇ ਦਿੱਲੀ 'ਚ ਕੰਪੀਟੀਸ਼ਨ ਹੋਇਆ ਸੀ ਮਾਡਲਿੰਗ ਦਾ।
ਤੇ ਜਿਹੜਾ ਤੁਸੀਂ ਇਹ ਪ੍ਰਾਈਜ਼ ਜਿੱਤਿਆ ਆ, ਉਹਦਾ ਕੀ ਲੈਵਲ ਸੀਗਾ?
ਉਹਦਾ ਲੈਵਲ ਸੀਗਾ ਵਨ, ਮੈਂ ਫਸਟ ਆਈ ਸੀ ਉਹਦੇ 'ਚ।
ਤੁਸੀਂ ਫਸਟ ਰਨਰ ਅਪ ਹੋ, ਠੀਕ ਹੈ। ਤੇ ਫਿਰ ਜਦੋਂ ਮੌਲੀ ਨੇ ਇਹ ਖਿਤਾਬ ਜਿੱਤਿਆ ਤੇ ਉਸ ਵਕਤ ਕਿਵੇਂ ਦਾ ਫੀਲ ਹੋਇਆ?
ਬਹੁਤ ਅੱਛਾ ਮੈਨੂੰ ਫੀਲ ਹੋਇਆ।
ਤੇ ਕਿਵੇਂ ਫਿਰ ਸੈਲੀਬ੍ਰੇਟ ਕੀਤਾ?
ਕੱਲ੍ਹ ਹੀ ਸਾਡੇ ਘਰ ਸੈਲੀਬ੍ਰੇਸ਼ਨ ਹੈ ਬਹੁਤ ਵੱਡਾ, ਸਾਰੇ ਆਉਣਗੇ, ਮੇਰੇ ਮੈਮ ਵੀ ਆਉਣਗੇ।
ਮੌਲੀ ਦਾ ਸੁਪਨਾ ਕੀ ਹੈ?
ਮਾਡਲ ਬਣਨਾ।
ਮਾਡਲ ਬਣਨਾ ਅੱਗੇ ਜਾ ਕੇ। ਹੈਂ, ਮੌਲੀ ਚੀਮਾ ਦੇ ਮਦਰ ਸਾਡੇ ਨਾਲ ਮੌਜੂਦ ਨੇ। ਆਓ ਗੱਲਬਾਤ ਕਰਕੇ ਉਹਨਾਂ ਕੋਲ ਵੀ ਜਾਣਦੇ ਹਾਂ ਕਿ ਉਹਨਾਂ ਨੂੰ ਮੌਲੀ ਚੀਮਾ ਦੇ ਪ੍ਰਾਈਜ਼ ਜਿੱਤਣ ਤੇ ਕੀ ਫੀਲ ਹੋ ਰਿਹਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਮੌਲੀ ਚੀਮਾ ਨੇ ਜਿਹੜਾ ਇਹ ਪ੍ਰਾਈਜ਼ ਜਿੱਤਿਆ ਆ, ਤੁਸੀਂ ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਮੈਂ ਕਹਿੰਦੀ ਮੈਂ ਦੱਸ ਨਹੀਂ ਸਕਦੀ ਕਿ ਮੈਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਪਿਆ ਵਾ। ਇੱਕ ਉਹ ਪੇਰੈਂਟਸ ਨੂੰ ਤੁਸੀਂ ਪੁੱਛਦੇ ਪਏ ਕਿ ਜਿਨ੍ਹਾਂ ਦੀ ਖਵਾਹਿਸ਼ ਸੀਗੀ ਕਿ ਸਾਡੀ ਬੇਟੀ ਉੱਪਰ ਜਾਏ, ਉੱਪਰਲੇ ਲੈਵਲ 'ਤੇ ਜਾਏ, ਉਹਦਾ ਨਾਮ ਹੋਏ, ਅਤੇ ਜਦੋਂ ਉਹਦਾ ਨਾਮ ਹੋਇਆ ਤਾਂ ਖੁਸ਼ੀ ਤਾਂ ਤੁਸੀਂ ਜਾਹੀ ਤੁਹਾਨੂੰ ਪਤਾ ਹੀ ਆ ਕਿ ਬਹੁਤ ਜ਼ਿਆਦਾ ਹੋਏਗੀ।
ਮੈਮ, ਮੌਲੀ ਚੀਮਾ ਦੀ ਏਜ ਕਿੰਨੀ ਆ ਤੇ ਇਹਨੇ ਕਦੋਂ ਤੋਂ ਇਹ ਆਪਣਾ ਫੀਲਡ ਸਟਾਰਟ ਕੀਤਾ?
ਇਹ ਉਦੋਂ ਤਿੰਨ ਸਾਲ ਦੀ ਸੀ ਨਾ, ਸਕੂਲ ਦੇ ਵਿੱਚ ਉਹ ਇੱਕ ਸ਼ੋਅ ਹੁੰਦਾ ਸੀਗਾ ਕੇ ਕੇ ਐਚ ਡੀ, ਕਿਸਮੇਂ ਕਿਤਨਾ ਦਮ। ਉਹ ਮਤਲਬ ਸਕੂਲ ਸਕੂਲ ਦੇ ਵਿੱਚ ਹਰ ਸਕੂਲ 'ਚ ਜਾਂਦੇ ਸੀ, ਫੋਰਮ ਭਰੇ ਜਾਂਦੇ। ਉਸ ਤੋਂ ਬਾਅਦ ਟੀ ਵੀ ਰਾਊਂਡ 'ਚ ਸਭ ਤੋਂ ਪਹਿਲੀ ਵਾਰ ਗਈ ਤਿੰਨ ਸਾਲ ਦੀ ਉਮਰ 'ਚ। ਪਹਿਲੋਂ ਸਟਾਰਟਿੰਗ ਉੱਥੇ ਗਈ ਆ, ਹੁਣ ਉਹਦੀ ਉਮਰ ਹੈਗੀ ਅੱਠ ਸਾਲ ਦੀ।
ਤੇ ਇਹਦੇ ਵਿੱਚ ਤੁਸੀਂ ਇਹਦਾ ਪ੍ਰੋਪਰ ਸਾਥ ਦਿੱਤਾ, ਜਿਵੇਂ ਕਿ ਬੱਚੀ ਨੇ ਦੱਸਿਆ ਸਾਨੂੰ, ਇਹਦੇ ਵਿੱਚ ਕਿਸੇ ਟ੍ਰੇਨਰ ਦੀ ਜ਼ਰੂਰਤ ਜਾਂ ਕੋਈ ਇਹਨੂੰ ਇਹੋ ਜਿਹੀ ਜ਼ਰੂਰਤ ਪਈ ਕਿ ਜਾਂ ਇਹਨੇ ਕਿੱਦਾਂ ਸਿੱਖਿਆ ਇਹ ਸਾਰਾ?
ਮੈਂ ਕਹਿੰਦੀ ਕਿ ਮੈਨੂੰ ਆਪਣੇ ਆਪ 'ਤੇ ਅਤੇ ਆਪਣੀ ਬੇਟੀ 'ਤੇ ਬਹੁਤ ਮਾਣ ਆ, ਕਿਉਂਕਿ ਬਟਾਲਾ ਇੱਕ ਐਸੀ ਧਰਤੀ ਆ ਜਿੱਥੇ ਤਾਂ ਗੁਰੂਆਂ ਪੀਰਾਂ ਦਾ ਅਤੇ ਜਿਹੜੇ ਮਤਲਬ ਕਿ ਉੱਘੇ ਕਲਾਕਾਰ ਜਾਂ ਮੰਨ ਲਓ ਕਿਸੇ ਵੀ ਨਾਮਜ਼ਦ, ਉਹ ਆਪਣੀ ਬਟਾਲੇ ਦੀ ਧਰਤੀ 'ਤੇ ਹੋਇਆ, ਅਤੇ ਇਹਨੂੰ ਤਾਂ ਵਿਰਾਸਤ 'ਚ ਇਹ ਚੀਜ਼ ਮਿਲੀ। ਉਹਨੇ ਕਿਸੇ ਕੋਲ ਟ੍ਰੇਨਿੰਗ ਨਹੀਂ ਲਿੱਤੀ, ਕਿਸੇ ਕੋਲ ਕੁਛ ਨਹੀਂ, ਸਿਰਫ ਆਪਣੀ ਮਰਜ਼ੀ ਨਾਲ ਕਰਦੀ ਆ। ਅਤੇ ਉਹ ਉਹਦੀ ਖਵਾਹਿਸ਼ ਆ ਕਿ ਮੰਮਾ, ਜੋ ਮੇਰੇ ਮਨ 'ਚ ਨਾ ਤੁਸੀਂ ਉਹੀ ਕਰਾਓ। ਆਪਾਂ ਆਪਣੇ ਬੱਚੇ ਦੀ ਖਵਾਹਿਸ਼ ਪੂਰੀ ਕਰਦੇ ਪਏ, ਕਿਤੇ ਨਾ ਕਿਤੇ ਜਾ ਕੇ ਸਾਡੀ ਖਵਾਹਿਸ਼ ਪੂਰੀ ਹੁੰਦੀ ਪਈ ਹੈ।
ਤੇ ਇਹ ਜਿਹੜਾ ਦੱਸਿਆ ਨੇ ਬੇਟੀ ਨੇ ਕਿ ਦਿੱਲੀ ਦੇ ਵਿੱਚ ਜਿਹੜਾ ਕੰਪੀਟੀਸ਼ਨ ਹੋਇਆ ਆ, ਇਹ ਤੁਸੀਂ ਮਤਲਬ ਕਿੱਦਾਂ ਇਹਨੂੰ ਤੁਸੀਂ ਉੱਥੇ ਉੱਥੋਂ ਤੱਕ ਲੈ ਕੇ ਗਏ ਹੋ ਤੇ ਕਿਹਨਾਂ ਵੱਲੋਂ ਇਹ ਕਰਵਾਇਆ ਗਿਆ?
ਲੈ ਕੇ ਤਾਂ ਨਹੀਂ ਗਈ, ਮਤਲਬ ਕਿ ਇਹਦਾ ਨਾਮ ਆ, ਮਤਲਬ ਕਿ ਜਿਸ ਤਰ੍ਹਾਂ ਤਿੰਨ ਸਾਲ ਦੀ ਉਮਰ ਤੋਂ ਜਾਂਦੀ ਹਰ ਇੱਕ ਮਤਲਬ ਕਿ ਜਿੱਥੇ ਕੋਈ ਕੰਪੀਟੀਸ਼ਨ ਕੋਈ ਵੀ ਹੁੰਦਾ ਵਾ ਕਿਸੇ ਸ਼ਹਿਰ 'ਚ, ਦਿੱਲੀ ਪਿੱਛੇ ਬੰਬੇ ਹੋ ਕੇ ਆਈ ਸੀਗੀ, ਚੰਡੀਗੜ੍ਹ, ਉਹਨਾਂ ਕੋਲ ਨਾ ਨੰਬਰ ਆ ਸਾਡਾ, ਉਹ ਸਾਨੂੰ ਫਿਰ ਆਪਣੇ ਵੱਲ ਪੁੱਛਦੇ ਆ, ਕਦੀ ਥਾਂ 'ਤੇ ਜਾਏ ਵੀ ਜਾਇਆ ਜਾਂਦਾ, ਕਦੀ ਨਹੀਂ ਵੀ ਜਾਇਆ ਜਾਂਦਾ। ਅਤੇ ਹੁਣ ਐਤਕੀ ਸੀ ਪਿੱਛੇ ਇੱਕ ਵਾਰੀ ਗਏ ਸੀ, ਉਦੋਂ ਕਰਾਊਨ ਨਹੀਂ ਮਿਲਿਆ ਨਹੀਂ ਕਿਸੇ ਵਜ੍ਹਾ ਕਾਰਨ, ਇਹਦਾ ਵੀ ਮਾੜਾ ਮਨ ਟੁੱਟ ਗਿਆ ਕਿ ਨਹੀਂ ਜਾਣਾ। ਅਤੇ ਐਤਕੀ ਕਿ ਆਪਾਂ ਜਾਣਾ ਵਾ। ਹੁਣ ਗਈ ਸੀ ਦਿੱਲੀ, ਰੈਡੀ ਹੋਟਲ ਨਾ ਬਲਿਊ ਇਹ ਦਵਾਰਕਾ, ਉੱਥੇ ਗਈ ਸੀ ਦਿੱਲੀ 'ਚ। ਅਤੇ ਆਪਣਾ ਉੱਥੇ ਅਲੱਗ ਅਲੱਗ ਸਟੇਟ ਤੋਂ ਲੇਡੀਜ਼, ਬੱਚੇ, ਯੰਗ ਕੁੜੀਆਂ ਸਭ ਆਈਆਂ ਦੀਆਂ ਸੀ ਅਤੇ ਪੰਜਾਬ ਤੋਂ ਇਹ ਇਕੱਲੀ ਗਈ ਸੀ।
ਮਤਲਬ ਪੰਜਾਬ ਤੋਂ ਇਕੱਲੀ ਸੀ ਤੇ ਉੱਥੇ ਕੋਈ ਏਜ ਲਿਮਟ ਹੈਗੀ ਸੀ ਕਿ ਜਾਂ ਇੰਨੇ ਤੋਂ ਇੰਨੇ ਸਾਲ ਦੇ ਬੱਚਿਆਂ ਦਾ ਕੰਪੀਟੀਸ਼ਨ ਆ ਤੇ ਉਹਨਾਂ ਦੇ ਵਿੱਚੋਂ ਇਹ ਆਈ ਹੈ ਕਿ ਜਾਂ ਕਿੱਦਾਂ?
ਨਹੀਂ, ਨੋ ਲਿਮਿਟ, ਕੋਈ ਲਿਮਿਟ ਨਹੀਂ ਸੀ ਹੈ। ਆਪਣੀ ਖਵਾਹਿਸ਼ ਆ ਹਰ ਇੱਕ ਦੀ, ਜਿਹੜੀ ਕਹਿੰਦੇ ਨੇ ਇੱਕ ਸੁਪਨਾ ਹੁੰਦਾ ਵਾ, ਉਹ ਸੁਪਨਾ ਕਿਸੇ ਵੀ ਏਜ ਦੇ ਵਿੱਚ ਪੂਰਾ ਕਰਨ ਲਈ ਨਾ ਹਰ ਕੋਈ ਕੋਸ਼ਿਸ਼ ਕਰਦਾ। ਉੱਥੇ ਹਰ ਉਮਰ ਦੇ ਲੜਕੀ, ਹਰ ਉਮਰ ਦੇ ਮਤਲਬ ਕਿ ਵੀ ਲੜਕੀਆਂ, ਲੇਡੀਜ਼, ਮੈਰਿਡ, ਅਨਮੈਰਿਡ ਸਭ ਗਏ ਸੀ, ਬੱਚੇ ਵੀ ਗਏ ਸੀ, ਜਿਨ੍ਹਾਂ ਵਿੱਚੋਂ ਬੱਚਿਆਂ ਵਿੱਚੋਂ ਇਹ ਆਈ ਹੈ ਫਸਟ ਵਿਨਰ।
ਮਤਲਬ ਇਹ ਇਹਦੇ ਨਾਲ ਯਾਨੀ ਕਿ ਵੱਡੇ ਵੀ ਸੀਗੇ ਤੇ ਛੋਟੇ ਵੀ ਸੀਗੇ ਸ-
ਹਾਂਜੀ, ਨਹੀਂ, ਬੱਚਿਆਂ ਦਾ ਅਲੱਗ ਹੋਇਆ ਵਾ, ਵੱਡਿਆਂ ਦਾ ਅਲੱਗ ਹੋਇਆ ਵਾ ਅਤੇ ਮਤਲਬ ਕਿ ਜਿਹੜੇ ਲੇਡੀਜ਼ ਸੀ ਮੈਰਿਡ, ਉਹਨਾਂ ਦਾ ਅਲੱਗ ਹੋਇਆ ਵਾ।
ਤੇ ਫਿਰ ਜਦੋਂ ਬੇਟੀ ਨੂੰ ਫਸਟ ਰਨਰ ਅਪ ਉਹਨਾਂ ਨੇ ਘੋਸ਼ਿਤ ਕੀਤਾ, ਇਹਨੂੰ ਕਰਾਊਨ ਮਿਲਿਆ, ਤੇ ਫਿਰ ਕਿਵੇਂ ਦਾ ਫੀਲ ਹੋਇਆ ਤੁਹਾਨੂੰ?
ਹਾਂਜੀ। ਉਦੋਂ ਤਾਂ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਾ, ਪਰ ਮੈਨੂੰ ਸਭ ਤੋਂ ਜ਼ਿਆਦਾ ਉਦੋਂ ਵਧੀਆ ਲੱਗਿਆ ਕਿ ਜਦੋਂ ਜੱਜਿਸ ਨੇ ਇਹਨਾਂ ਨੂੰ ਬੁਲਾ ਕੇ, ਇੰਨੀਆਂ ਕੁੜੀਆਂ ਸੀ, ਕਾਫੀ ਬੇਟੀਆਂ ਸੀ ਉੱਥੇ, ਉਹਦੇ ਵਿੱਚੋਂ ਇਹਨੂੰ ਬੁਲਾਇਆ, ਇਹਦੇ ਨਾਲ ਸਨੈਪ ਕਰਾਈ, ਖੁਸ਼ ਹੋਏ ਇਹਨਾਂ ਨਾਲ ਕਿ ਉਹਨਾਂ ਨੇ ਇੰਨੀ ਗੱਲ ਕਹੀ ਕਿ ਤੁਸੀਂ ਪੰਜਾਬ ਦੀ ਜੱਟੀ ਵੀ ਇੱਥੇ ਆਈ ਆ। ਅਤੇ ਤੁਸੀਂ ਉਹ ਸੋਚੋ ਕਿ ਉਹ ਲਮਹਾ, ਉਹ ਸਮਾਂ ਮੈਨੂੰ ਬਹੁਤ ਖੁਸ਼ੀ ਦਿੰਦਾ ਵਾ, ਕਿਉਂਕਿ ਜਿੱਤਣ ਨਾਲ ਜ਼ਿਆਦਾ ਉਹ ਖੁਸ਼ੀ ਆ ਕਿ ਕਿਸੇ ਬੱਚੇ ਨੂੰ ਇੰਨੇ ਬੱਚਿਆਂ ਦੇ ਵਿੱਚ ਜਾ ਕੇ ਪਿਆਰ ਕਰਨਾ, ਸਨੈਪ ਕੀਤੀ ਉਹਨਾਂ ਨੇ ਅਲੱਗ ਅਲੱਗ ਨੇ ਇਹਨਾਂ ਦੀ। ਹਰ ਇੱਕ ਜਿਹੜੇ ਸਟੇਟ ਤੋਂ ਕੁੜੀਆਂ ਆਈਆਂ ਸੀਗੀਆਂ, ਚੀਨ ਤੋਂ, ਜਪਾਨ ਤੋਂ, ਅਮਰੀਕਾ ਤੋਂ ਵੀ ਆਈ ਜਾਂਦੀਆਂ ਸੀ, ਉਹਨਾਂ ਨੇ ਵੀ ਇਹਦੇ ਨਾਲ ਫੋਟੋ ਕੀਤੀ।
ਅ, ਮੈਂ ਇੱਕ ਪਰਸਨਲੀ ਤੁਹਾਨੂੰ ਕੁਐਸਚਨ ਪੁੱਛਾਂਗੀ, ਅ, ਜਿੱਦਾਂ ਕਿ ਤੁਸੀਂ ਮਦਰ ਤੇ ਸਾਡੇ ਨਾਲ ਮੌਜੂਦ ਹੋ ਤੇ ਮੌਲੀ ਚੀਮਾ ਦੇ ਫਾਦਰ ਸਾਹਿਬ ਬਾਰੇ ਥੋੜਾ ਦੱਸੋਗੇ?
ਹਾਂਜੀ। ਇਹਨਾਂ ਦੇ ਫਾਦਰ ਸਾਹਿਬ ਦੀ ਮਤਲਬ ਵੀ ਡੈਥ ਹੋ ਗਈ ਦੀ ਹੈ, ਹੋ ਗਏ ਤਿੰਨ ਚਾਰ ਸਾਲ ਹੋ ਗਏ ਆ।
ਮੌਲੀ ਚੀਮਾ ਅ, ਉਹਦਾ ਸੁਪਨਾ ਆ ਅੱਗੇ ਜਾਣ ਦਾ, ਤੁਸੀਂ ਅ, ਉਸ ਸੁਪਨੇ ਨੂੰ ਪੂਰਾ ਕਰਨ ਲਈ ਕੀ ਕਹਿਣਾ ਚਾਹੁੰਦੇ ਹੋ?
ਮੈਂ ਦੇਖੋ, ਇਹ ਕਹਿੰਦੇ ਨਾ ਕਿ ਧੀਆਂ ਨਾਮ ਕਰਨਾ ਹੋਏ, ਧੀਆਂ ਚਾਹੀਦੀਆਂ, ਪੁੱਤ ਚਾਹੀਦਾ, ਕੁਛ ਨਹੀਂ, ਉਹਨਾਂ ਦੀ ਖਵਾਹਿਸ਼ਾਂ ਚਾਹੀਦੀਆਂ ਵਾ, ਚਾਹੇ ਉਹ ਧੀ ਹੋਵੇ ਚਾਹੇ ਉਹ ਪੁੱਤ ਹੋਵੇ। ਜਦੋਂ ਆਪਾਂ ਉਹਨਾਂ ਦੀ ਖਵਾਹਿਸ਼ਾਂ ਦਬਾਵਾਂਗੇ ਨਾ, ਤਾਂ ਉਹ ਬੱਚਿਆਂ ਦਾ ਕਿਤੇ ਕਿਤੇ ਜਾ ਕੇ ਮਨ ਟੁੱਟ ਜਾਏਗਾ। ਇਹਦੀ ਖਵਾਹਿਸ਼ ਆ, ਜਿੱਥੇ ਵੀ ਕਹੇਗੀ ਮੈਂ ਉੱਥੇ ਜ਼ਰੂਰ ਜਾਵਾਂਗੀ।
ਸੋ ਇਹ ਸਨ ਜੀ ਮੌਲੀ ਚੀਮਾ ਦੇ ਮਦਰ, ਜਿਨ੍ਹਾਂ ਨੇ ਕਿਹਾ ਕਿ ਉਹਦੇ ਸੁਪਨੇ ਨੂੰ ਅਸੀਂ ਪੂਰਾ ਕਰਾਂਗੇ, ਸਾਨੂੰ ਜਿੱਥੋਂ ਤੱਕ ਇਹ ਜਾਏਗੀ ਮੈਂ ਉਹਨਾਂ ਦੇ ਨਾਲ ਜਾਵਾਂਗੀ। ਤੁਹਾਨੂੰ ਦੱਸਣਾ ਚਾਹਾਂਗੇ ਕਿ ਮੌਲੀ ਚੀਮਾ ਦੇ ਜਿਹੜੇ ਮਦਰ ਨੇ ਇੱਕ ਸਮਾਜ ਸੇਵਿਕਾ ਨੇ ਔਰ ਬਟਾਲੇ ਦੇ ਵਿੱਚ ਇਹਨਾਂ ਦਾ ਅ, ਕਾਫੀ ਨਾਮ ਹੈ ਔਰ ਜਿੱਥੇ ਇਹਨਾਂ ਦਾ ਆਪਣਾ ਨਾਮ ਹੈ ਉੱਥੇ ਹੀ ਇਹਨਾਂ ਨੇ ਆਪਣੀ ਬੱਚੀ ਨੂੰ ਅ, ਸਾਥ ਦਿੱਤਾ, ਇੱਕ ਮਿਸਾਲ ਕਾਇਮ ਕੀਤੀ ਕਿ ਧੀਆਂ ਕਿਸੇ ਨਾਲੋਂ ਘੱਟ ਨਹੀਂ ਹੈ। ਉਹਨਾਂ ਨੇ ਛੋਟੀ ਉਮਰ ਤੋਂ ਹੀ ਲੈ ਕੇ ਇਹਨੂੰ ਤਰਾਸ਼ਣਾ ਸ਼ੁਰੂ ਕਰ ਦਿੱਤਾ ਔਰ ਅੱਜ ਇਹ ਅੱਠ ਸਾਲ ਦੀ ਏਜ ਦੇ ਵਿੱਚ ਇਸ ਮਦਰ ਦੀ ਬਦੌਲਤ ਹੀ ਮੌਲੀ ਚੀਮਾ ਨੇ ਅੱਜ ਅ, ਜੋ ਮਾਡਲਿੰਗ ਦੇ ਵਿੱਚ ਫਸਟ ਰਨਰ ਅਪ ਦਾ ਅ, ਮੁਕਾਮ ਹਾਸਲ ਕੀਤਾ। ਅਸੀਂ ਵੀ ਆਪਣੇ ਚੈਨਲ ਵੱਲੋਂ ਅ, ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਮੌਲੀ ਚੀਮਾ ਖੂਬ ਤਰੱਕੀ ਕਰੇ ਤੇ ਅੱਗੇ ਤੱਕ ਜਾਏ ਔਰ ਬਟਾਲੇ ਦਾ, ਪੰਜਾਬ ਦਾ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰੇ। ਦੇਖਦੇ ਰਹੋ ਚੈਨਲ The R N News.